ਡੀਸੀ ਸਾਹਿਬ, ਤੁਸੀਂ ਗੇੜੇ ਤਾਂ ਬਹੁਤ ਮਾਰਦੇ ਜੇ, ਅਖਬਾਰਾਂ 'ਚ ਖਬਰਾਂ ਬਹੁਤ ਆਉਂਦੀਆਂ ਨੇ। ਮੁੱਖ ਮੰਤਰੀ ਸਾਹਿਬ ਤੇ ਡੀਸੀ ਸਾਹਿਬ, ਸਾਡੇ ਸਾਡੇ ਨਿਆਣਿਆਂ ਦੀਆਂ ਫੀਸਾਂ ਤਾਰਨ ਵਾਲੀਆਂ ਨੇ ਜੀ। ਅਜੇ ਤੱਕ ਸਾਥੋਂ ਕਿਸੇ ਦੀ ਫੀਸ ਨਹੀਂ ਤਾਰੀ ਗਈ ਤੇ ਸਕੂਲਾਂ ਦੇ ਵਿੱਚੋਂ ਸਾਨੂੰ ਨਿੱਤ ਫੋਨ ਆਉਂਦੇ ਆ ਵੀ ਆਪੋ ਆਪਣੇ ਬੱਚਿਆਂ ਦੀਆਂ ਫੀਸਾਂ ਤਾਰੋ। ਟਰੈਕਟਰਾਂ ਦੀਆਂ ਕਿਸ਼ਤਾਂ ਜਿਹੜੀਆਂ ਨੇ, ਉਹ ਸਾਡੀਆਂ ਅੜਕੀਆਂ ਨੇ, ਦੇਣ ਵਾਲੀਆਂ ਨੇ। ਟਰੈਕਟਰਾਂ ਵਾਲੇ ਵੀ ਜਿਹੜੇ ਅਸੀਂ ਲੋਨ ਲਏ ਨੇ, ਜਿੰਨਿਆਂ ਵੀ ਵੀਰਾਂ ਨੇ ਸਾਡੇ ਨੇ ਲੋਨ ਲਏ ਨੇ, ਉਹ ਵੀ ਜਿਹੜੇ ਸਾਨੂੰ ਫੋਨ ਆ ਰਹੇ ਨੇ। ਸੋ ਅੱਜ ਕੱਲ੍ਹ ਇੱਕ ਸਿਸਟਮ ਹੋਰ ਚੱਲ ਪਿਆ ਹੈ। ਅੱਗੇ ਤਾਂ ਆਪਾਂ ਪੈਲੀ ਦੇ ਨੰਬਰ ਦਿੰਦੇ ਸਾਂ, ਅੱਜ ਕੱਲ੍ਹ ਜਿਹੜਾ ਫੈਂਸ ਚੱਲ ਪਿਆ ਹੈ, ਜੇ ਇੱਕ ਤੋਂ ਦੋ ਕਿਸ਼ਤਾਂ ਟੁੱਟਦੀਆਂ ਨੇ ਤੇ ਉਹ ਸੰਦ ਵੀ ਲੈ ਜਾਂਦੇ ਨੇ ਤੇ ਸਾਡੇ ਜਿਹੜੇ ਰੁਪਈਏ ਗਏ ਹੁੰਦੇ ਨੇ ਦੋ ਚਾਰ ਲੱਖ, ਉਹ ਵੀ ਸਾਡਾ ਜਿਹੜਾ ਮਿੱਟੀ ਹੋ ਜਾਂਦਾ ਹੈ। ਸੋ ਸਰਕਾਰ ਨੂੰ ਇਹਨਾਂ ਚੀਜ਼ਾਂ ਤੇ ਗੌਰ ਕਰਨਾ ਚਾਹੀਦਾ ਹੈ। ਜਿਹੜੀਆਂ ਲਿਮਟਾਂ ਨੇ, ਲਿਮਟਾਂ ਵੀ ਸਾਡੀਆਂ ਜਿਹੜੀਆਂ ਸਾਡੇ ਸਿਰ ਨੇ, ਉਲਟੀ ਦੋਹਰੀ ਤੇਰੀ ਮਾਰ ਸਾਨੂੰ ਹੋਰ ਪੈ ਰਹੀ ਏ। ਅਸੀਂ ਡੀਏਪੀ ਜਿਹੜੀ ਲੈਣ ਜਾਂਦੇ ਆ, ਸਾਡੇ ਵੀਰ ਡੀਏਪੀ ਲਿਆਉਂਦੇ ਆ ਜਾਂ ਯੂਰੀਆ ਲਿਆਉਂਦੇ ਆ, ਜਿਹੜੇ ਦੁਕਾਨਦਾਰ ਡੀਲਰ ਨੇ ਉਹ ਪਹਿਲਾਂ ਸਾਨੂੰ ਸ਼- ਸ਼ਰਤ ਰੱਖਦੇ ਨੇ ਵੀ ਆਹ ਚੀਜ਼ ਲਓਗੇ ਤੇ ਯੂਰੀਆ ਦਿਆਂਗੇ, ਆਹ ਚੀਜ਼ ਲਓਗੇ ਤੇ ਅਸੀਂ ਡੀਏਪੀ ਦਿਆਂਗੇ। ਸੋ ਡੀਸੀ ਸਾਹਿਬ, ਤੁਹਾਨੂੰ ਬਾਕੀ ਚੀਜ਼ਾਂ ਦੇ ਦਿਸ ਪੈਂਦੀਆਂ ਨੇ, ਅਸੀਂ ਜੇ ਸੰਘਰਸ਼ ਕਰਨਾ ਹੋਵੇ ਤੇ ਫਿਰ ਸਾਡੇ ਘਰਾਂ ਦੇ ਤਾਂ ਛਾਪੇ ਵੱਜਦੇ ਨੇ, ਪਰ ਸਾਨੂੰ ਇਹ ਜਵਾਬ ਦਿਓ ਵੀ ਅੱਜ ਤੱਕ ਤੁਸੀਂ ਕਿਸੇ ਡੀਲਰ ਨੂੰ ਡੀਲਰ ਨੂੰ ਫੜਿਆ ਜਾ ਕੇ, ਕਿਸੇ ਡੀਲਰ ਤੇ ਛਾਪਾਮਾਰੀ ਕੀਤੀ ਹੈ? ਆਓ ਸਾਡੇ ਸਾਹਮਣੇ ਆਓ, ਅਸੀਂ ਤੁਹਾਨੂੰ ਡੀਲਰ ਗਿਣਾਉਣੇ ਆ ਵੀ ਜਿਨ੍ਹਾਂ ਨੇ ਇਹਨਾਂ ਦਾ ਸਮਾਨ ਜਿਹੜਾ ਬੇਲੋੜਾ ਸਮਾਨ ਹੈ। ਅਸੀਂ ਇੱਕ ਕਿਸਾਨ ਆ, ਸਾਨੂੰ ਵੀ ਪਤਾ ਹੈ ਵੀ ਸਾਡੀ ਜ਼ਮੀਨ 'ਚ ਜੇ ਜਿੰਕ ਦੀ ਘਾਟ ਹੈ ਤੇ ਅਸੀਂ ਜਿੰਕ ਲਵਾਂਗੇ, ਸਲਫਰ ਦੀ ਜੇ ਘਾਟ ਹੋਊਗੀ ਤੇ ਅਸੀਂ ਸਲਫਰ ਤਾਂ ਹੀ ਲਵਾਂਗੇ ਲੋੜ ਮੁਤਾਬਕ। ਲੇਕਿਨ ਅਸੀਂ ਜਦੋਂ ਜਾਂਦੇ ਆ, ਜੇ ਅਸੀਂ ਇੱਕ ਦੁਕਾਨ ਤੋਂ ਛੱਡ ਕੇ ਜਾਂਦੇ, ਦੂਜੀ ਦੁਕਾਨ ਤੇ ਜਾਂਦੇ ਆ ਤੇ ਉਹ ਵੀ ਸਾਡੇ ਅੱਗੇ ਇਹੋ ਸ਼- ਸ਼ਰਤ ਰੱਖਦਾ। ਉਹ ਦੁਕਾਨ ਛੱਡ ਕੇ ਤੀਜੀ ਦੁਕਾਨ ਤੇ ਜਾਂਦੇ ਆ ਤੇ ਉਹ ਵੀ ਇਹੋ ਜਿਹੜੀ ਹੈ ਸ਼ਰਤ ਰੱਖਦਾ ਹੈ। ਸੋ ਮੈਂ ਫਿਰੋਜ਼ਪੁਰ ਪ੍ਰਸ਼ਾਸਨ ਨੂੰ ਇਹ ਸਵਾਲ ਜਿਹੜਾ ਮੇਰਾ ਵੀ ਦੱਸੋ ਵੀ ਤੁਸੀਂ ਇਹਨਾਂ ਦੇ ਉੱਤੇ ਕਿੰਨੇ ਕੁ ਡੀਲਰਾਂ ਦੇ ਤੁਸੀਂ ਪਰਚੇ ਕੀਤੇ ਆ? ਜੇ ਤੁਸੀਂ ਡੀਲਰਾਂ ਦੇ ਕਾਰਵਾਈ ਕੀਤੀ ਹੁੰਦੀ ਤੇ ਅੱਜ ਸਾਨੂੰ ਸਟੇਜ ਤੇ ਜਿਹੜੀ ਆ ਇਹ ਗੱਲ ਕਹਿਣੀ ਨਹੀਂ ਸੀ ਪੈਣੀ। ਸੋ ਸਾਡੇ ਹੜ੍ਹ ਪੀੜਤਾਂ ਦੇ ਨਾਂ ਤੇ ਵੀ ਬਹੁਤ ਧੋਖੇ ਕੀਤੇ ਸਾਡੇ ਨਾਲ ਕਈਆਂ ਲੋਕਾਂ ਨੇ ਵੀਰੋ, ਪੰਜ ਪੰਜ ਸੱਤ ਸੱਤ ਬੰਦੇ ਇਕੱਠੇ ਕਰ- ਕਰਕੇ ਕਿ ਅਸੀਂ ਹੜ੍ਹ ਪੀੜਤਾਂ ਨੂੰ ਦਿਆਂਗੇ, ਉਹਦੇ ਤੇ ਵੀ ਸਾਡੇ ਨਾਲ ਧੋਖਾ ਹੋਇਆ। ਕਈਆਂ ਨੇ ਬਾਅਦ ਤੋਂ ਬਾਅਦ ਜਿਹੜੇ ਸ਼ਰਾਰਤੀ ਬੰਦੇ ਨੇ ਉਹਨਾਂ ਦਾਅ ਭਾਲਦੇ ਫਿਰਦੇ, ਦਾਅ ਲੱਗੇ ਤੇ ਅ- ਅਸੀਂ ਲਾਈਏ। ਇਹ ਚੋਰਾਂ ਦੀ ਸਰਕਾਰ ਏ, ਇਹ ਠੱਗਾਂ ਦੀ ਸਰਕਾਰ ਏ। ਚੋਰ ਕੋਲ ਜਾਈਏ ਤੇ ਨਿਆਂ ਨੀਗਾ ਮਿਲਦਾ। ਨਿਆਂ ਆਪਾਂ ਨੂੰ ਇਹੋ ਹੀ ਮਿ- ਇਸ ਤਰ੍ਹਾਂ ਹੀ ਮਿਲੇਗਾ ਜਿਹੜਾ ਆਪਾਂ ਨਾਅਰਾ ਲਾਉਣੇ ਆ, ਸਰਕਾਰਾਂ ਤੋਂ ਨਾ ਝਾਕ ਕਰੋ, ਆਪਣੀ ਰਾਖੀ ਆਪ ਕਰੋ। ਸੋ ਸਾਨੂੰ ਜਿਹੜੀਆਂ ਸਾਡੀਆਂ ਜਥੇਬੰਦੀਆਂ ਵੀ ਆ, ਇਹਨਾਂ ਨੂੰ ਇਹ ਵੀ ਨਾਅਰਾ ਲਾਉਣਾ ਚਾਹੀਦਾ ਵੀ ਵੀਰੋ, ਅਸੀਂ ਜਿਹੜੇ ਬੰਨਾਂ ਤੋਂ ਅੰਦਰ ਹੈ ਨਾ, ਸਾਡੀਆਂ ਤਾਂ ਬਾਹਾਂ।
ਸਾਡੇ ਵੀਰ ਤੇ ਕਿਸਾਨ ਜਿਹੜੇ ਸਾਡੇ ਵਿੱਚ ਹੀ ਜਿਹੜੇ ਇੱਧਰੋਂ ਦੂਰੋਂ ਦੂਜੇ ਇਲਾਕੇ ਤੋਂ ਆਉਂਦੇ ਆ, ਉਹਨਾਂ ਨੂੰ ਬਹੁਤਿਆਂ ਨੂੰ ਇਹ ਭੁਲੇਖਾ ਹੁੰਦਾ ਵੀ ਜਿਹੜੇ ਦਰਿਆ ਵਾਲੇ ਦਾ ਸਰਪੰਚ ਸੀ, ਸਾਬਕਾ ਸਰਪੰਚ ਸੀ ਸਾਡਾ ਸਤਿਕਾਰਯੋਗ ਬਾਪੂ ਰੇਸ਼ਮ ਸਿੰਘ, ਹੁਣ ਉਹ ਦੁਨੀਆ 'ਚ ਨਹੀਂ ਰਹੇ।
ਹਾਂਜੀ, ਮੇਰੇ ਸਤਿਕਾਰਯੋਗ ਸਾਰੇ ਹੀ ਮੇਰੇ ਦੇਸ਼ ਵਾਸੀਆਂ ਨੂੰ, ਮੇਰੇ ਆਗੂਆਂ ਨੂੰ, ਸਭ ਨੂੰ ਜੈ ਭੀਮ, ਜੈ ਭਾਰਤ।
ਉਹਨੇ ਗੱਲ ਕੀਤੀ, ਉੱਥੇ ਜਿਹੜੇ ਮੋਹਰਬਾਰ ਬੰਦੇ ਉਹ ਗੱਲ ਤਾਂ ਸਾਂਝੀ ਆਂਦੇ ਆ ਨਾ।
ਸਾਥੀਓ, ਅੱਜ ਅਠਾਰਾਂ ਤਰੀਕ ਆ, ਬਾਰ੍ਹਵਾਂ ਮਹੀਨਾ ਦੋ ਹਜ਼ਾਰ ਪੱਚੀ।
ਉਹਨਾਂ ਗੱਲ ਕੀਤੀ, ਸਾਹਿਬ ਜੀ, ਇਹਦੇ ਲੋਕ ਹਰ ਸਾਲ ਜੁੱਟਦੇ ਆ ਤੇ ਗਰੀਬ ਜਨਤਾ ਦੇ ਇਹਨਾਂ ਨੂੰ ਇੱਕ ਇੱਕ ਕੋਠਾ ਹੀ ਪਾ ਦਿਓ ਵਿਚਾਰਿਆਂ ਨੂੰ, ਹਰ ਸਾਲ ਹੀ ਇਹਨਾਂ ਨੂੰ ਕੋਠੇ ਪਾਉਣੇ ਪੈਂਦੇ ਆ।
ਲਗਭਗ ਕਾਫੀ ਜਥੇਬੰਦੀਆਂ, ਕਿਸਾਨ ਜਥੇਬੰਦੀਆਂ ਪਹੁੰਚੀਆਂ, ਜਿਨ੍ਹਾਂ ਵਿੱਚ ਉਹ ਆਪਣੀ ਆਪਣੀ ਹੱਕਾਂ ਦੀ ਗੱਲ ਕਰਦੇ ਆ।
ਤੇ ਉਹ ਡੀਸੀ ਸਾਹਿਬ ਨੇ ਪਤਾ ਕੀ ਜਵਾਬ ਉਦੋਂ ਦਿੱਤਾ? ਆਲਾ ਇੱਕ ਰਸਤਾ ਦਰਿਆ ਕੇ ਖੇਲਣੇ ਕੇ ਲਈ ਛੋੜਾ ਥਾ, ਲੋਕ ਇੱਥੇ ਕੀ ਕਰਦੇ ਆ?
ਦੇਖੋ ਕਿੰਨੀ ਜ਼ਿੰਮੇਵਾਰੀ ਨਾਲ ਔਰ ਕਿੰਨੇ ਡਿਸਪਲਿਨ, ਕਿਸ ਤਰੀਕੇ ਨਾਲ ਆਪਣਾ ਲੰਗਰ, ਕਿਸ ਤਰੀਕੇ ਨਾਲ ਆਪਣੀ ਹੱਕਾਂ ਨੂੰ ਮਨਾਉਣ ਲਈ ਉਹਨਾਂ ਨੇ ਆਵਾਜ਼ ਉਠਾਈ ਆ।
ਉਸ ਡੀਸੀ ਸਾਹਿਬ ਨੂੰ ਪੁੱਛੇ, ਡੀਸੀ ਸਾਹਿਬ, ਲੋਕ ਆਪਣੇ ਆਪ ਨਹੀਂ ਬੈਠੇ, ਇਹ ਪ੍ਰਤਾਪ ਸਿੰਘ ਕੈਰੋਂ ਨੇ ਪੰਜ ਸੱਤ ਪਿੰਡ ਉੱਥੇ ਜਿੰਨੇ ਵੀ ਆ ਪ੍ਰਤਾਪ ਸਿੰਘ ਕੈਰੋਂ ਨੇ ਵਸਾਏ ਆ।
ਸਾਥੀਓ, ਸਾਰੇ ਇਕੱਠੇ ਹੋ ਕੇ ਆਪਣੇ ਹੱਕਾਂ ਲਈ ਇਕੱਠੇ ਹੁੰਦੇ ਨੇ।
ਇਹ ਜਿਹੜੇ ਅਲਾਟਮੈਂਟਾਂ ਕੀਤੀਆਂ ਹੋਈਆਂ ਨੇ, ਲੋਕ ਆਪੇ ਨਹੀਂ ਬੈਠੇ।
ਆਪਾਂ ਨੂੰ ਵੀ ਚਾਹੀਦਾ ਹੈ ਮਜ਼ਦੂਰਾਂ ਨੂੰ ਆਪਣੇ ਹੱਕਾਂ ਲਈ ਇਕੱਠੇ ਹੋਣਾ।
ਇੱਕ ਬੰਨੇ ਤੁਸੀਂ ਅਲਾਟਮੈਂਟਾਂ ਕਰਕੇ ਤੇ ਅੱਜ ਤੱਕ ਉਹ ਲੋਕ ਮੁੱਲ ਲਏ ਹੋਏ ਆ, ਤੁਸੀਂ ਤੁਹਾਥੋਂ ਬਗੈਰ, ਕਾਂਗਰਸ ਤੋਂ ਬਗੈਰ ਵੋਟ ਨਹੀਂ ਦਿੰਦੇ ਕਿਸੇ ਨੂੰ, ਤੇ ਦੂਜੇ ਬੰਨੇ ਤੁਸੀਂ ਕਹਿ ਰਹੇ ਜੇ ਵੀ ਇਹ ਲੋਕ ਐਵੇਂ ਬਦੋ ਬਦੀ ਬੈਠੇ, ਇਹਦਾ ਰਸਤਾ ਦਰਿਆ ਕੇ ਖੇਲਣੇ ਕੇ ਲਈ ਛੋੜਾ ਥਾ।
ਆਪਾਂ ਲਗਭਗ ਚੌਵੀ ਤਰੀਕ ਦੇ ਬੈਠੇ ਆ, ਗਿਆਰ੍ਹਵੇਂ ਮਹੀਨੇ ਦੀ ਪੱਚੀ ਦੇ ਵਿੱਚ ਜਿੰਨੇ ਵੀ ਸਾਡੇ ਆਗੂ ਸਾਥੀਆਂ ਨੇ ਜ਼ਿੰਮੇਵਾਰੀ ਲਈ ਸੀਗੀ ਔਰ ਮਤਾ ਪਾਸ ਕੀਤਾ ਸੀਗਾ ਕਿ ਆਪਣੇ ਹੱਕਾਂ ਲਈ ਲਗਾਤਾਰ ਅਣਮਿੱਥੇ ਸਮੇਂ ਬੈਠਣਾ ਹੈ, ਤਾਂ ਉਹਦੇ ਵਿੱਚੋਂ ਦਸ ਪਰਸੈਂਟ ਜਿਹੜੇ ਸਾਡੇ ਆਗੂ ਨੇ, ਤਾਂ ਕੁਝ ਪਰਸੈਂਟ ਸਾਡੇ ਜਿਹੜੀ ਲੇਬਰ ਹੈਗੀ ਆ, ਉਹ ਆਪਣੇ ਹੱਕਾਂ ਲਈ ਸੰਘਰਸ਼ ਤੇ ਪਹੁੰਚ ਰਹੀ ਆ।
ਸੋ ਇਹ ਜਿਹੜਾ ਇਹ ਜਿਹੜਾ ਤੁਹਾਨੂੰ ਵਹਿਮ ਆ, ਇਹ ਦਿਲ ਚੋਂ ਕੱਢ ਦੇਣਾ ਚਾਹੀਦਾ। ਸੋ ਵੀਰੋ, ਇੰਨੀਆਂ ਕੁ ਬੇਨਤੀਆਂ ਕਰਦਾ ਆ, ਮੈਂ ਜ਼ਿਆਦਾ ਨਹੀਂ ਬੋਲ ਸਕਦਾ। ਸੋ ਮੈਂ ਇੱਕ ਬੇਨਤੀ ਫੇਰ ਕਰੂੰਗਾ ਆਪਣੇ ਆਗੂਆਂ ਨੂੰ ਵੀ, ਭਾਈ ਇਹ ਜਿਹੜਾ ਦੁਕਾਨਦਾਰ ਇਹ ਜਿਹੜੇ ਸਾਡੇ ਨਾਲ ਧੋਖਾ ਕਰ ਰਹੇ ਨੇ, ਇਹਨਾਂ ਦੇ ਥੋੜੀ ਘਣੀ ਨਕੇਲ ਜਿਹੜੀ ਆ ਇਹ ਕੱਸਣੀ ਚਾਹੀਦੀ ਆ।
ਬਾਕੀ ਜਿਹੜੇ ਹੈਗੇ ਆ ਲਾਪਰਵਾਹੀ ਕਰ ਰਹੇ ਆ, ਉਹ ਜਾ ਨਹੀਂ ਰਹੇ। ਸਾਥੀਓ, ਦੇਖੋ ਜੇ ਕਿਸਾਨ ਤੁਹਾਡੇ ਸਾਹਮਣੇ ਬੋਲ ਰਹੇ ਆ, ਅੱਜ ਦੀ ਵੀਡੀਓ ਬਣਾਉਣ ਦਾ ਮੇਰਾ ਮਤਲਬ ਆ ਕਿ ਕਿਸਾਨਾਂ ਦਾ ਡਿਸਪਲਿਨ, ਕਿਸਾਨਾਂ ਦਾ ਏਕਾ, ਕਿਸਾਨਾਂ ਦੇ ਵਿੱਚ ਸਾਡੇ ਜਿਹੜੇ ਮਜ਼ਦੂਰ ਆ ਉਹ ਵੀ ਆ ਕੇ ਸੰਘਰਸ਼ ਲਈ ਪਹੁੰਚੇ ਹੋਏ ਆ।
ਭਾਵੇਂ ਤੇ ਅਖਬਾਰ 'ਚ ਅੱਜ ਦਿਓ ਖਬਰ, ਜਿਸ ਤਰ੍ਹਾਂ ਮਰਜ਼ੀ ਕਰੋ, ਇਹਨਾਂ ਦੇ ਉੱਤੇ ਥੋੜਾ ਘਣਾ ਸ਼ਿਕੰਜਾ ਕੱਸੀਏ ਤੇ ਸਾਡੀ ਵੀ ਥੋੜੀ ਘਣੀ ਜਾਨ ਸੌਖੀ ਹੋ ਸਕੇ। ਇੰਨੀਆਂ ਕੁ ਬੇਨਤੀਆਂ ਕਰਦਾ ਆ। ਜੇ ਕਿਸੇ ਵੀਰ ਦੀ ਸ਼ਾਨ ਦੇ ਖਿਲਾਫ ਉੱਚਾ ਨੀਵਾਂ ਬੋਲਿਆ ਗਿਆ ਤੇ ਜ਼ਿੰਮੇਵਾਰ ਜੱਜ ਕਾ।
ਤੇ ਤੁਹਾਡੀ ਜਿਹੜੀ ਹੱਕਾਂ ਦੀ ਗੱਲ ਆ, ਸਭ ਤੋਂ ਪਹਿਲਾਂ ਮਨਰੇਗਾ ਦੀ, ਉਸ ਤੋਂ ਦੂਸਰੀ ਹੱਕਾਂ ਦੀ ਗੱਲ ਆ ਤੁਹਾਡੀ ਜਿਹੜੇ ਬਹੁਤ ਸਾਰੇ ਕਾਰਡ ਬਣੇ ਹੋਏ ਆ, ਬੀਪੀਐਲ, ਏਪੀਐਲ, ਨੀਲਾ, ਪੀਲਾ, ਆਸ਼ਰਮ, ਇਸ ਤੋਂ ਇਲਾਵਾ ਤੁਹਾਡੇ ਜਿਹੜੇ ਸਕੂਲ ਦੀ ਪੜ੍ਹਾਈ, ਇਸ ਤੋਂ ਇਲਾਵਾ ਤੁਹਾਡੇ ਜਿਹੜੇ ਲੋਨ ਆ, ਇਸ ਤੋਂ ਇਲਾਵਾ ਤੁਹਾਡੇ ਜਿਹੜੇ ਮਕਾਨ ਆ, ਇਸ ਤੋਂ ਇਲਾਵਾ ਜਿਹੜੀ ਪੁਲਿਸ ਨਾਲ ਹੱਤਿਆਚਾਰੀ ਸਾਡੀ ਹੁੰਦੀ ਆ, ਉਹ ਸਾਰੇ ਹੀ ਲੋਕ ਜਿਹੜੇ ਹੈਗੇ ਆ ਹੱਕਾਂ ਪ੍ਰਤੀ ਇਕੱਠੇ ਨਹੀਂ ਹੁੰਦੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਸਨ ਬੋਹੜ ਸਿੰਘ ਜੀ ਧੂੜਾਧਰ ਤੋਂ, ਭਾਰਤੀ ਕਿਸਾਨ ਯੂਨੀਅਨ ਕ੍ਰਾਂਤੀਕਾਰੀ ਤੋਂ। ਸੋ ਆਪਣਾ ਦੁੱਖ ਜਿਹੜਾ ਉਹ ਤੁਹਾਨੂੰ ਸਾਰਿਆਂ ਨੂੰ ਇੱਥੇ ਦੱਸ ਕੇ ਗਏ ਨੇ। ਇਹਦੇ 'ਚ ਕੋਈ ਦੋ ਰਾਏ ਨਹੀਂ, ਕੋਈ ਸ਼ੱਕ ਵਾਲੀ ਗੱਲ ਨਹੀਂ ਕਿ ਕਿੱਡਾ ਵੱਡਾ ਨੁਕਸਾਨ ਹੜ੍ਹਾਂ ਦੇ ਵਿੱਚ ਜਿੰਨੇ ਵੀ ਬੰਨਾਂ ਤੋਂ ਅੰਦਰ।
ਜ਼ਿੰਮੇਵਾਰ ਬਣ ਕੇ ਆਪੇ ਇਕੱਠੇ ਹੋਵੋ ਤੇ ਆਪਣੇ ਹੱਕਾਂ ਦੀ ਗੱਲ ਕਰੀਏ। ਜੈ ਭੀਮ, ਜੈ ਭਾਰਤ।